ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਗੀਤ। ਗੀਤ ਦਾ ਨਾਮ ਹੈ ਜੀ ਕਨੇਡਾ ਦੇ ਵਿੱਚ ਨਾ ਜੀ ਬਾਬਲ ਨੇ ਆਪਣੀ ਬੇਟੀ ਵਿਆਹੀ ਹੈ, ਮਤਲਬ ਕਿ ਬੇਰੀ ਤੋਂ ਬੇਰ ਤੋੜਦੀ ਹੈ। ਗੀਤ ਦਾ ਨਾਮ ਹੈ ਜਿਹੜਾ ਕਨੇਡਾ ਧੀ ਨੂੰ ਬੇਰੀ ਤੋੜਨ ਲਾ। ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ। ਕਨੇਡਾ ਦੇ ਮੂੰਹ ਨੂੰ ਉਦੋਂ ਸਾਕ ਸੀ ਮੇਰਾ ਕਰਤਾ। ਦੇਖੀ ਆ ਫੋਟੋ ਤੇ ਸਾਰਿਆਂ ਨੇ ਰਲ ਮਿਲ ਮੇਰਾ ਭਰਤਾ। ਨਾ ਖੁੱਲ੍ਹੇ ਸਮਾਉਂਦੇ ਸੀ ਬੇਬੇ ਬਾਪੂ ਅਤੇ ਭਗਤਾ। ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ। ਚੜ੍ਹ ਦਿੱਲੀਓਂ ਪਲੇਨ ਉੱਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਗਈ। ਮੈਂ ਦਿਲ ਵਿੱਚ ਸੋਚ ਰਹੀ, ਮੇਰੀ ਸੁੱਤੀ ਕਿਸਮਤ ਜਾਗੀ। ਲਾ ਮੂਹਰੇ ਸਹੁਰਿਆਂ ਨੇ ਗਲ ਵਿੱਚ ਹਾਰ ਫੁੱਲਾਂ ਦਾ ਪਾਤਾ। ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ। ਵਿਆਹ ਕਰਕੇ ਵੀਕ ਪਿੱਛੋਂ ਕਹਿੰਦੇ ਇਉਂ ਨੀ ਆਪਣਾ ਸਰਨਾ। ਵਿੱਚ ਇਸ ਕੰਟਰੀ ਦੇ ਪੈਂਦਾ ਕੰਮ ਹਰ ਇੱਕ ਨੂੰ ਕਰਨਾ। ਲਿਆ ਬੂਟ ਪੱਟੇ ਸਾਰੇ, ਹੱਥ ਵਿੱਚ ਰੇਨਕੋਟ ਫੜਾਤਾ। ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ। ਉੱਤੋਂ ਮੀਂਹ ਪੈਂਦਾ ਸੀ, ਹੇਠਾਂ ਸੀ ਗਿੱਲੀ ਧਰਤੀ। ਜੋ ਝੋਟਾ ਲਿਟਦਾ ਹੈ, ਮਿੱਧ ਕੇ ਸਾਰੀ ਕਾਣੀ ਕਰਤੀ। ਕਰੀਆਂ ਅਰਦਾਸਾਂ ਮੈਂ, ਬਖਸ਼ੀਂ ਦਾਤਾ, ਬਖਸ਼ੀਂ ਦਾਤਾ। ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ। ਫਿਰ ਕਈ ਦਿਨਾਂ ਮਗਰੋਂ ਧੁੱਪ ਹੈ ਜਦੋਂ ਆਣ ਕੇ ਪੈਂਦੀ, ਗੱਚ ਹੋਈ ਮੁੜ ਕੇ ਨਾਲ ਤੁਹਾਡੀ ਪਿਆਰੀ ਦੁੱਖੜੇ ਸਹਿੰਦੀ।
ਘੱਟ ਭਰੇ ਫਲੈਟ ਗਏ, ਘਰ ਆਏ ਪਤੀ ਦੇਵ ਘਬਰਾਤਾ। ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ। ਰਹਿੰਦੀ ਵਿੱਚ ਕੈਬਨ ਦੇ ਮੱਛਰ ਖਾਵੇ, ਵੜ ਵੜ ਮੱਛਰ ਖਾਵੇ। ਕਦੇ ਨਹਾਉਣ ਧੋਣ ਦਾ ਵੀ ਟਾਈਮ ਰੱਬ ਸਬੱਬੀ ਥਿਆਵੇ। ਜੇ ਬੇਰੀਆਂ ਚੁਗਣੀਆਂ ਸੀ ਕਾਹਤੋਂ ਐਮਏ ਬੀਏ ਪਾਸ ਕਰਾਤਾ, ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ ਧੀ ਨੂੰ ਬੇਰੀ ਤੋੜਨ ਲਾਤਾ, ਬਾਪੂ ਤੇਰੇ ਕੁੜਮਾਂ ਨੇ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜੇ ਸਾਡਾ ਗੀਤ ਇਹ ਵਧੀਆ ਲੱਗਿਆ ਤਾਂ ਸਾਨੂੰ ਸੋਹਣੇ ਸੋਹਣੇ ਕਮੈਂਟਾਂ ਦੇ ਵਿੱਚ ਜੀ ਆਪਣੀ ਰਾਏ ਜ਼ਰੂਰ ਦਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।